ਬਿਕਸ ਆਬ ਇਸ ਤਰ੍ਹਾਂ ਕਿ ਚਲੋ ਬੜੀ ਵਧੀਆ ਸੀਰੀਅਸ ਡਿਸਕਸ਼ਨ ਹੋ ਰਹੀ ਹੈ ਚੰਗੀ ਗੱਲ ਹੈ ਜੀ ਆਪਾਂ ਸਾਰੇ ਇਹਨਾਂ ਗੱਲਾਂ ਦਾ ਸਹਿਮਤ ਆ ਪਰ ਮੈਂ ਸਿਰਫ ਅਸ਼ਵੀਨ ਜੀ ਨੂੰ ਇੱਕ ਬੇਨਤੀ ਕਰੂੰਗਾ ਕਿ ਉਹਨਾਂ ਨੇ ਇੱਕ ਗੱਲ ਦਾ ਓਲਾ ਰੱਖ ਗਏ ਉਹ ਜਾਂ ਲਿਹਾਜ ਪੁਗਾ ਗਏ ਜਿੱਥੇ ਅੱਜ ਪੂਰਾ ਪੰਜਾਬ 3 ਕਰੋੜ ਪੰਜਾਬੀ ਪੂਰੀ ਦੁਨੀਆ ਚ ਵੱਸਦੇ ਪੰਜਾਬੀ ਸ਼ਾਹਬਜ਼ਾਦਾ ਸ਼ਹਾਦਤ ਦਿਵਸ ਹੋਣਾ ਚਾਹੀਦਾ ਇੱਥੇ ਇਹ ਗੱਲ ਕਰ ਰਹੇ ਨੇ ਉਹ ਨਾਮ ਇਹਨਾਂ ਨੇ ਕਿਹਾ ਵੀ ਕਿਸੇ ਨੇ ਸੁਜੈਸਟ ਕੀਤਾ ਸੀਗਾ ਮੈਂ ਸਿਰਫ ਉਹਨਾਂ ਚਾਹੂੰਗਾ ਜੀ ਕਿ ਉਹ ਦੱਸ ਦੇਣ ਕਿ ਉਹ ਕਿਹਨੇ ਸੁਜੈਸਟ ਕੀਤਾ ਸੀਗਾ ਜੀ ਇਸ ਕੰਮ ਦੇ ਵਿੱਚ ਜਿੱਥੇ ਇਮੋਸ਼ਨ ਜੁੜੇ ਹੋਣ ਨਾ ਜੀ ਸਾਰੇ ਧਰਮਾਂ ਮਸਬਾ ਫਿਰਕਿਆਂ ਤੋਂ ਉੱਪਰ ਉੱਠ ਕੇ ਉੱਥੇ ਰਾਜਨੀਤੀ ਨਹੀਂ ਚਾਹੀਦੀ ਸਿਰਫ ਉਹਨਾਂ ਦਾਸ ਦਿਨ ਤੇ ਮੈਂ ਤਾਂ ਬਲਕੇ ਬੇਨਤੀ ਕਰੂੰਗਾ ਕਿ ਕੇਂਦਰ ਸਰਕਾਰ ਨੂੰ ਕਿ ਸ਼ਹਿਜ਼ਾਦਾ ਸ਼ਹਾਦਤ ਦੇ ਵੇਲੇ ਸਾਡੇ ਐਮਪੀਜ਼ ਨੇ ਵੀ ਕਿਹਾ ਰਾਣਾ ਜੀ ਸਾਰੀ ਚਾਹੁੰਦੇ ਆ ਜੀ ਆਪਾਂ ਸੋ ਮੇਰੀ ਤਾਂ ਉਨੀਕ ਬੇਨਤੀ ਹੈ ਜੇ ਉਹਨੇ ਜੇ ਚੰਗਾ ਹੋਊਗਾ ਜੇ ਦੱਸ ਦੇਣਾ ਅਸ਼wini ਜੀ ਅਸ਼wini ਕੁਮਾਰ ਸ਼ਰਮਾ ਜੀ ਅਮਨ ਜੀ ਮੇਰੀ ਆਤਮਾ ਮੇਰਾ ਦਿਲ ਨਹੀਂ ਚਾਹਦਾ ਕਿ ਮੈਂ ਇਥੇ ਅੱਜ ਦੇ ਦਿਹਾੜੇ 'ਚ ਜਿਸ ਸਪਿਰਟ ਨਾਲ ਤੁਸੀਂ ਮਨਾ ਰਹੇ ਹੋ ਕੋਈ ਰਾਜਨੀਤਿਕ ਗੱਲ ਕਰਨ ਸੋਸ਼ਲ ਮੀਡੀਆ ਤੇ ਪਲੇਟਫਾਰਮ ਤੇ ਬਹੁਤ ਕੁਝ ਪਿਆ ਔਰ ਤੁਸੀਂ ਵੀ ਉਹਨੂੰ ਪੜਿਆ ਪਰ ਮੈਂ ਇਸ ਸ਼ਹਾਦਤ ਦੇ ਨੂੰ ਨਮਨ ਕਰਨ ਵਾਲੇ ਦਿਨ ਕੋਈ ਰਾਜਨੀਤਿਕ ਗੱਲ ਦੀ ਤਬੱਕੋ ਮੈਂ ਨਹੀਂ ਕਰ ਸਕਦਾ ਕਿਰਪਾ ਕਰਕੇ ਮਾਫੀ। ਥੈਂਕ ਯੂ। ਪਿਕਰ ਸਾਹਿਬ ਇਸ ਤਰ੍ਹਾਂ ਕਿ ਚਲੋ ਬੜੀ ਵਧੀਆ ਸੀਰੀਅਸ ਡਿਸਕਸ਼ਨ ਹੋ ਰਹੀ ਹੈ ਚੰਗੀ ਗੱਲ ਹੈ ਜੀ ਆਪਾਂ ਸਾਰੀ ਇਹਨਾਂ ਗੱਲਾਂ ਨਾਲ ਸਹਿਮਤ ਆ ਪਰ ਮੈਂ ਸਿਰਫ ਅਸ਼ਵੀਨ ਜੀ ਨੂੰ ਇੱਕ ਬੇਨਤੀ ਕਰੂੰਗਾ ਕਿ ਉਹਨਾਂ ਨੇ ਇੱਕ ਗੱਲ ਦਾ ਓਲਾ ਰੱਖ ਗਏ ਉਹ ਜਾਂ ਲਿਹਾਜ ਪਗਾ ਗਏ ਜਿੱਥੇ ਅੱਜ ਪੂਰਾ ਪੰਜਾਬ ਤਿੰਨ ਕਰੋੜ ਪੰਜਾਬੀ ਪੂਰੀ ਦੁਨੀਆ ਚ ਵਸਦੇ ਪੰਜਾਬੀ ਸ਼ਾਹਬਜ਼ਾਦਾ ਸ਼ਹਾਦਤ ਦਿਵਸ ਹੋਣਾ ਚਾਹੀਦਾ ਇੱਥੇ ਇਹ ਗੱਲ ਕਰ ਰਹੇ ਨੇ ਉਹ ਨਾਮ ਇਹਨਾਂ ਨੇ ਕਿਹਾ ਵੀ ਕਿਸੇ ਨੇ ਸੁਜੈਸਟ ਕੀਤਾ ਸੀਗਾ ਮੈਂ ਸਿਰਫ ਉਹਨਾਂ ਚਾਹੂੰਗਾ ਜੀ ਕਿ ਉਹ ਦੱਸ ਦੇਣ ਵੀ ਉਹ ਕਿਹਨੇ ਸੁਜੈਸਟ ਕੀਤਾ ਸੀਗਾ ਜੀ ਇਸ ਕੰਮ ਦੇ ਵਿੱਚ ਜਿੱਥੇ ਇਮੋਸ਼ਨ ਜੁੜੇ ਹੋਣ ਨਾ ਜੀ ਸਾਰੇ ਧਰਮਾਂ ਮਜ਼ਬਾਂ ਫਿਰਕਿਆਂ ਤੋਂ ਉੱਪਰ ਉੱਠ ਕੇ ਉੱਥੇ ਰਾਜਨੀਤੀ ਨਹੀਂ ਚਾਹੀਦੀ ਸਿਰਫ ਉਹਨਾਂ ਦਾਸ ਦਿਨ ਤੇ ਮੈਂ ਤਾਂ ਬਲਕਿ ਬੇਨਤੀ ਕਰੂੰਗਾ ਕਿ ਕੇਂਦਰ ਸਰਕਾਰ ਨੂੰ ਕਿ ਸ਼ਹਿਜ਼ਾਦਾ ਸ਼ਹਾਦਤ ਦੇ ਵੇਲੇ ਸਾਡੇ ਐਮਪੀਜ਼ ਨੇ ਵੀ ਕਿਹਾ ਰਾਣਾ ਜੀ ਸਾਰੀ ਚਾਹੁੰਦੇ ਆ ਜੀ ਆਪਾਂ ਸੋ ਮੇਰੀ ਤਾਂ ਉਹਨਾਂ ਦੀ ਬੇਨਤੀ ਹੈ ਜੇ ਉਹਨੇ ਜੀ ਚੰਗਾ ਹੋਊਗਾ ਜੇ ਦੱਸ ਦੇਣਾ ਅਸ਼wini ਜੀ ਅਸ਼wini ਕੁਮਾਰ ਸ਼ਰਮਾ ਜੀ ਅਮਨ ਜੀ ਮੇਰੀ ਆਤਮਾ ਮੇਰਾ ਦਿਲ ਨਹੀਂ ਚਾਹੁੰਦਾ ਕਿ ਮੈਂ ਇੱਥੇ ਅੱਜ ਦੇ ਦਿਹਾੜੇ 'ਚ ਜਿਸ ਸਪਿਰਟ ਨਾਲ ਤੁਸੀਂ ਮਨਾ ਰਹੇ ਹੋ ਕੋਈ ਰਾਜਨੀਤਿਕ ਗੱਲ ਕਰਨ ਸੋਸ਼ਲ ਮੀਡੀਆ ਤੇ ਪਲੇਟਫਾਰਮ ਤੇ ਬਹੁਤ ਕੁਝ ਪਿਆਰ ਔਰ ਤੁਸੀਂ ਵੀ ਉਹਨੂੰ ਪੜਿਆ ਪਰ ਮੈਂ ਇਸ ਸ਼ਹਾਦਤ ਦੇ ਨੂੰ ਨਮਨ ਕਰਨ ਵਾਲੇ ਦਿਨ ਕੋਈ ਰਾਜਨੀਤਿਕ ਗਲਤੀ ਤਮੱਕੋ ਮੈਂ ਨਹੀਂ ਕਰ ਸਕਦਾ ਕਿਰਪਾ ਕਰਕੇ ਮਾਫੀ ਪਿਕਾ ਸਰ ਮੈਂ ਇਸ ਤਰ੍ਹਾਂ ਕਿ ਚਲੋ ਬੜੀ ਵਧੀਆ ਸੀਰੀਅਸ ਡਿਸਕਸ਼ਨ ਹੋ ਰਹੀ ਹੈ ਚੰਗੀ ਗੱਲ ਹੈ ਜੀ ਆਪਾਂ ਸਾਰੀ ਇਹਨਾਂ ਗੱਲਾਂ ਨਾਲ ਸਹਿਮਤ ਆ ਪਰ ਮੈਂ ਸਿਰਫ ਅਸ਼ਵਿਨ ਜੀ ਨੂੰ ਇੱਕ ਬੇਨਤੀ ਕਰੂੰਗਾ ਕਿ ਉਹਨਾਂ ਨੇ ਇੱਕ ਗੱਲ ਦਾ ਓਲਾ ਰੱਖ ਗਏ ਉਹ ਜਾਂ ਲਿਹਾਜ਼ ਪਗਾ ਗਏ ਜਿੱਥੇ ਅੱਜ ਪੂਰਾ ਪੰਜਾਬ ਤਿੰਨ ਕਰੋੜ ਪੰਜਾਬੀ ਪੂਰੀ ਦੁਨੀਆ 'ਚ ਵਸਦੇ ਪੰਜਾਬੀ ਸ਼ਾਹਜਾਦਾ ਸ਼ਹਾਦਤ ਦਿਵਸ ਹੋਣਾ ਚਾਹੀਦਾ ਇੱਥੇ ਇਹ ਗੱਲ ਕਰ ਰਹੇ ਨੇ ਉਹ ਨਾਮ ਇਹਨਾਂ ਨੇ ਕਿਹਾ ਵੀ ਕਿਸੇ ਨੇ ਸੁਜੈਸਟ ਕੀਤਾ ਸੀਗਾ ਮੈਂ ਸਿਰਫ ਉਹਨਾਂ ਚਾਹੂੰਗਾ ਜੀ ਕਿ ਉਹ ਦੱਸ ਦੇਣ ਵੀ ਉਹ ਕਿਹਨੇ ਸੁਜੈਸਟ ਕੀਤਾ ਸੀਗਾ ਜੀ ਇਸ ਕੰਮ ਦੇ ਵਿੱਚ ਜਿੱਥੇ ਇਮੋਸ਼ਨ ਜੁੜੇ ਹੋਣ ਨਾ ਜੀ ਸਾਰੇ ਧਰਮਾਂ ਮਸਜਬਾਂ ਫਿਰਕਿਆਂ ਤੋਂ ਉੱਪਰ ਉੱਠ ਕੇ ਉੱਥੇ ਰਾਜਨੀਤੀ ਨਹੀਂ ਚਾਹੀਦੀ ਸਿਰਫ ਉਹਨਾਂ ਦੱਸ ਦੇਣ ਤੇ ਮੈਂ ਤਾਂ ਬਲਕਿ ਬੇਨਤੀ ਕਰੂੰਗਾ ਕਿ ਕੇਂਦਰ ਸਰਕਾਰ ਨੂੰ ਕਿ ਸ਼ਾਹਜਾਦਾ ਸ਼ਹਾਦਤ ਦਿਵਸ ਸਾਡੇ ਐ ਐਮਪੀਜ਼ ਨੇ ਵੀ ਕਿਹਾ ਰਾਣਾ ਜੀ ਸਾਰੀ ਚਾਹੁੰਦੇ ਆ ਜੀ ਆਪਾਂ ਸੋ ਮੇਰੀ ਤਾਂ ਉਹਨਾਂ ਦੀ ਬੇਨਤੀ ਹੈ ਜੇ ਉਹਨੇ ਜੀ ਚੰਗਾ ਹੋਊਗਾ ਜੇ ਦੱਸ ਦੇਣਾ ਅਸ਼wini ਜੀ ਅਸ਼wini ਕੁਮਾਰ ਸ਼ਰਮਾ ਜੀ ਅਮਨ ਜੀ ਮੇਰੀ ਆਤਮਾ ਮੇਰਾ ਦਿਲ ਨਹੀਂ ਚਾਹਦਾ ਕਿ ਮੈਂ ਇੱਥੇ ਅੱਜ ਦੇ ਦਿਹਾੜੇ 'ਚ ਜਿਸ ਸਪਿਰਟ ਨਾਲ ਤੁਸੀਂ ਮਨਾ ਰਹੇ ਹੋ ਕੋਈ ਰਾਜਨੀਤੀ ਗੱਲ ਕਰਨ ਸੋਸ਼ਲ ਮੀਡੀਆ ਤੇ ਪਲੇਟਫਾਰਮ ਤੇ ਬਹੁਤ ਕੁਝ ਪਿਆ ਔਰ ਤੁਸੀਂ ਵੀ ਉਹਨੂੰ ਪੜਿਆ ਪਰ ਮੈਂ ਇਸ ਸ਼ਹਾਦਤ ਦਿਨ ਨੂੰ ਨਮਨ ਕਰਨ ਵਾਲੇ ਦਿਨ ਕੋਈ ਰਾਜਨੀਤਿਕ ਗਲਤੀ ਤਵੱਕੋ ਮੈਂ ਨਹੀਂ ਕਰ ਸਕਦਾ ਕਿਰਪਾ ਕਰਕੇ ਮਾਫੀ ਥੈਂਕ ਯੂ